ਸਰਦਾਰ ਗੁਰਬਖਸ਼ ਸਿੰਘ ਪ੍ਰੀਤਲੜੀ, ਪਿਤਾ ਸਰਦਾਰ ਪਿਸ਼ੌਰਾ ਸਿੰਘ, ਜ਼ਿਲ੍ਹਾ ਸਿਆਲਕੋਟ। ਥਾਮਸ ਇੰਜੀਨੀਅਰ ਕਾਲਜ ਰੁੜਕੀ ਤੋਂ ਸਿਵਲ ਇੰਜੀਨੀਅਰ ਪਾਸ ਕੀਤੀ। ਸੰਨ ਉੱਨੀ ਸੌ ਚੌਦਾਂ ਵਿੱਚ ਫੌਜ ਵਿੱਚ ਇੰਜੀਨੀਅਰ ਭਰਤੀ ਹੋ ਗਿਆ। ਨੌਕਰੀ ਦੌਰਾਨ ਈਰਾਨ, ਇਰਾਕ ਦੇਸ਼ਾਂ ਵਿੱਚ ਜਾਣਾ ਪਿਆ। ਸੰਨ ਉੱਨੀ ਸੌ ਉੱਨੀ ਵਿੱਚ ਗੁਰਬਖਸ਼ ਸਿੰਘ ਉਚੇਰੀ ਪੜ੍ਹਾਈ ਲਈ ਅਮਰੀਕਾ ਚਲਾ ਗਿਆ। ਵਾਪਸ ਆ ਕੇ ਰੇਲਵੇ ਵਿੱਚ ਇੰਜੀਨੀਅਰ ਇੰਜੀਨੀਅਰ ਦੀ ਨੌਕਰੀ 'ਤੇ ਲੱਗ ਗਿਆ। ਨੌਕਰੀ ਛੱਡ ਕੇ ਉੱਨੀ ਸੌ ਤੇਤੀ ਵਿੱਚ ਮਹੀਨਾਵਾਰੀ ਰਸਾਲਾ ਪ੍ਰੀਤਲੜੀ ਇਸ ਨੇ ਸ਼ੁਰੂ ਕੀਤਾ। ਇਸ ਪਰਚੇ ਵਿੱਚ ਛਪਦੀਆਂ ਲਿਖਤਾਂ ਨੇ ਲੋਕਾਂ ਦਾ ਮਨ ਮੋਹ ਲਿਆ। ਗੁਰਬਖਸ਼ ਸਿੰਘ ਅੰਮ੍ਰਿਤਸਰ ਅਤੇ ਲਾਹੌਰ ਦੇ ਵਿਚਕਾਰ ਲੋਪੋਕੇ ਕਸਬੇ ਵਿੱਚ ਪੰਦਰਾਂ ਕਿੱਲੇ ਜ਼ਮੀਨ ਖਰੀਦ ਕੇ ਪ੍ਰੀਤ ਨਗਰ ਇਸ ਨੇ ਵਸਾਇਆ। ਉਸ ਸਮੇਂ ਦੇ ਬਹੁਤੇ ਸਾਹਿਤਕਾਰ ਗੁਰਬਖਸ਼ ਸਿੰਘ ਦੇ ਹੀ ਤਿਆਰ ਕੀਤੇ ਹੋਏ ਸਨ। ਸੰਨ ਉੱਨੀ ਸੌ ਸੰਤਾਲੀ ਦੀ ਦੇਸ਼ ਵੰਡ ਦੀ ਮਾਰ ਧਾੜ ਵਿੱਚ ਪ੍ਰੀਤ ਨਗਰ ਇੱਕ ਵਾਰੀ ਤਾਂ ਉੱਜੜ ਗਿਆ। ਤਿੰਨ ਸਾਲ ਬਾਅਦ ਦੁਬਾਰਾ ਬਸ ਵਸਾਉਣ ਦੇ ਉਪਰਾਲੇ ਕੀਤੇ ਗਏ। ਇਸ ਨੇ ਦੁਨੀਆ ਦੇ ਸਾਰੇ ਵੱਡੇ ਦੇਸ਼ਾਂ ਦੇ ਦੌਰੇ ਕੀਤੇ। ਗੁਰਬਖਸ਼ ਸਿੰਘ ਦੇ ਉਨੱਤੀ ਲੇਖ ਸੰਗ੍ਰਹਿ, ਗਿਆਰਾਂ ਕਹਾਣੀ ਸੰਗ੍ਰਹਿ, ਬੱਚਿਆਂ ਲਈ ਪੰਜ ਕਹਾਣੀ ਸੰਗ੍ਰਹਿ ਤੇ ਇਸ ਦੀ ਜੀਵਨ ਗਾਥਾ ਤਿੰਨ ਭਾਗਾਂ ਵਿੱਚ ਛਪੀ ਹੋਈ ਹੈ। ਇਸ ਨੇ ਆਪਣਾ ਵਿਦੇਸ਼ੀ ਸਫ਼ਰਨਾਮਾ ਵੀ ਲਿਖਿਆ ਹੈ। ਕਈ ਕਿਤਾਬਾਂ ਦਾ ਅਨੁਵਾਦ ਵੀ ਕੀਤਾ ਹੈ। ਉੱਚ ਕੋਟੀ ਦਾ ਇਹ ਵਿਦਵਾਨ ਸੀ। ਇਸ ਦਾ ਸਮਾਂ ਅਠਾਰਾਂ ਸੌ ਪਚਾਨਵੇਂ ਤੋਂ ਉੱਨੀ ਸੌ ਸਤੱਤਰ ਤੱਕ।